ਆਮ ਆਦਮੀ ਪਾਰਟੀ ਵਿੱਚ ਨਿਤ ਨਵੇਂ ਲੋਕ ਸ਼ਾਮਲ ਹੋ ਰਹੇ ਨੇ, ਪਰ ਦੋ ਨਾਮ ਐਸੇ ਨੇ ਜਿਨ੍ਹਾਂ ਬਾਰੇ ਹਜੇ ਵੀ ਸਥਿਤੀ ਸਾਫ਼ ਨਹੀਂ, ਉਹ ਹੈ ਪਰਗਟ ਸਿੰਘ ਔਰ ਨਵਜੋਤ ਸਿੰਘ ਸਿੱਧੂ। ਭਗਵੰਤ ਮੇਰੇ ਨਾਲ ਨੇ। ਭਗਵੰਤ ਸਾਹਿਬ, ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਅਟਕਲਾਂ ਚੱਲੀਆਂ, ਫਿਰ ਇੱਕ ਸ਼ਰਤ ਵੀ ਰੱਖੀ ਗਈ ਆ, ਸ਼ਾਮਲ ਆਖਿਰ ਕਿਉਂ ਨਹੀਂ ਹੋ ਰਹੇ?
ਦੇਖੋ ਜੀ, ਆਮ ਆਦਮੀ ਪਾਰਟੀ ਵੱਲੋਂ ਉਹਨਾਂ ਦਾ ਬਹੁਤ ਖੁੱਲ੍ਹੇ ਦਿਲ ਨਾਲ ਸਵਾਗਤ ਹੈ। ਸਾਡੇ ਲਗਭਗ ਹਰ ਲੀਡਰ ਨੇ ਕਿਹਾ ਕਿ ਜੇ ਉਹ ਸਾਡੇ ਕਾਫਲੇ 'ਚ ਆਉਣਾ ਚਾਹੁੰਦੇ ਨੇ ਤਾਂ welcome. ਬਹੁਤ ਅੱਛੇ ਬੁਲਾਰੇ ਨੇ ਔਰ ਉਹਨਾਂ ਦੀ ਵਾਈਫ ਜਿਹੜੇ ਨੇ ਅੰਮ੍ਰਿਤਸਰ ਤੋਂ ਐਮਐਲਏ, ਉਹ ਬਾਦਲ ਸਰਕਾਰ ਦੇ ਘੁਟਾਲਿਆਂ ਨੂੰ ਮੌਕੇ ਮੌਕੇ ਤੇ ਉਹ ਉਹਨਾਂ ਨੂੰ ਖੁਲਾਸਾ ਕਰਦੇ ਰਹਿੰਦੇ ਨੇ। ਤੇ ਪਰ ਇਹ ਫੈਸਲਾ ਕਰਨਾ ਉਹਨਾਂ ਦਾ ਕਿ ਉਹ ਆਉਣਾ ਚਾਹੁੰਦੇ ਨੇ ਜਾਂ ਨਹੀਂ ਆਉਣਾ ਚਾਹੁੰਦੇ।
14 ਅਗਸਤ ਦੀ ਜਿਹੜੀ ਡੇਟ ਰੱਖੀ ਸੀ, ਉਹ ਅੱਗੇ ਚਲੀ ਗਈ ਇੱਕ ਵਾਰੀ। ਕਿਤੇ ਨਾ ਕਿਤੇ ਡੈਡਲੌਕ ਦੇ ਵਿੱਚ ਕੋਈ ਟਰਮਸ ਐਂਡ ਕੰਡੀਸ਼ਨ ਕੋਈ ਦਿੱਕਤ ਆ ਰਹੀ ਹੈ?
14 ਅਗਸਤ ਦੀ ਡੇਟ ਮੀਡੀਆ ਨੇ ਰੱਖੀ ਸੀ। ਸੋ ਇਸ ਤਰ੍ਹਾਂ ਦੀ ਕੋਈ ਡੇਟ ਨਹੀਂ ਫਿਕਸ ਹੋਈ, ਨਾ ਹੀ ਕੋਈ ਇਸ ਤਰ੍ਹਾਂ ਦੀ ਕੋਈ ਕੰਡੀਸ਼ਨ ਜਾਂ ਕੋਈ ਇਸ ਤਰ੍ਹਾਂ ਦਾ। ਅਰਵਿੰਦ ਕੇਜਰੀਵਾਲ ਜੀ ਨੇ ਵੀ ਟਵੀਟ ਕਰਕੇ ਕਿਹਾ ਕਿ ਸਿੱਧੂ ਸਾਹਿਬ ਦਾ ਬਹੁਤ ਅਸੀਂ ਰਿਗਾਰਡ ਕਰਦੇ ਹਾਂ, ਉਹਨਾਂ ਦੀ ਇੱਜ਼ਤ ਕਰਦੇ ਹਾਂ, ਜੇ ਆਉਣਾ ਚਾਹੁੰਦੇ welcome, ਜੇ ਨਹੀਂ ਵੀ ਆਉਣਾ ਚਾਹੁੰਦੇ ਉਹਨਾਂ ਪ੍ਰਤੀ ਸਾਡੀ ਇੱਜ਼ਤ 'ਚ ਕੋਈ ਕਮੀ ਨਹੀਂ ਆਊਗੀ। ਇਹ
ਇਸੇ ਤਰੀਕੇ ਨਾਲ ਪਰਗਟ ਸਿੰਘ ਨੂੰ ਲੈ ਕੇ ਵੀ ਬਹੁਤ ਚਰਚਾਵਾਂ ਚੱਲੀਆਂ ਨੇ ਕਿ ਉਹ ਪਰਗਟ ਸਿੰਘ ਆਮ ਆਦਮੀ ਪਾਰਟੀ ਚ ਆ ਰਹੇ ਨੇ। ਜਿਹੜੀ ਸਥਿਤੀ ਆ, ਉਹ ਉੱਥੇ ਦੇ ਉੱਥੇ ਖੜੀ ਆ।
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਜਦੋਂ ਪੰਜਾਬ ਦੇ ਵਿੱਚ ਕੋਈ ਬੰਦਾ ਸੱਚ ਬੋਲਦਾ ਹੈ ਤਾਂ ਇਹ ਸਮਝ ਲਿਆ ਜਾਂਦਾ ਇਹਦਾ ਮਤਲਬ ਇਹ ਆਮ ਆਦਮੀ ਪਾਰਟੀ ਜਾਊਗਾ ਹੁਣ।
ਤੁਹਾਡੀ ਪਾਰਟੀ ਵੱਲੋਂ ਬਕਾਇਦਾ ਉਹਨਾਂ ਨੂੰ welcome ਕਿਹਾ ਗਿਆ?
Welcome ਤਾਂ ਸਾਰਿਆਂ ਨੂੰ ਕਰਦੇ ਹਾਂ। ਚੰਗੇ ਬੰਦੇ ਚਾਹੇ ਉਹ ਕਿਸੇ ਫੀਲਡ ਤੋਂ ਹੋਣ, ਜਿਹੜੇ ਜਿਹੜੇ ਪੰਜਾਬ ਨੂੰ ਦੁਬਾਰਾ ਪੰਜਾਬ ਦੇਖਣਾ ਚਾਹੁੰਦੇ ਨੇ, ਅਸੀਂ ਉਹਨਾਂ ਦਾ welcome ਕਰਾਂਗੇ। ਫੈਸਲਾ ਉਹਨਾਂ ਨੇ ਕਰਨਾ, ਆਉਣਾ ਚਾਹੁੰਦੇ ਨੇ ਜਾਂ ਨਹੀਂ ਆਉਣਾ ਚਾਹੁੰਦੇ।
ਕਿਆ ਸ਼ਰਤ ਰੱਖ ਰਹੇ ਨੇ ਅੱਗੇ ਕੋਈ ਉਹ?
ਆਮ ਆਦਮੀ ਪਾਰਟੀ 'ਚ ਕੋਈ ਸ਼ਰਤ ਨਹੀਂ ਚੱਲਦੀ ਜੀ। ਅੰਦੋਲਨ ਦੇ ਵਿੱਚ ਕੋਈ ਸ਼ਰਤ ਹੈ? ਅੰਦੋਲਨ 'ਚ ਕੋਈ ਸ਼ਰਤ ਨਹੀਂ। ਅਸੀਂ ਮਿਸ਼ਨ ਪੰਜਾਬ ਤੇ ਲੱਗੇ ਹੋਏ ਹਾਂ, ਮਿਸ਼ਨ ਐਮਐਲਏ ਜਾਂ ਮਿਸ਼ਨ ਲਾਲ ਬੱਤੀ ਨਹੀਂ ਹੈਗਾ।
ਉਹ ਦੋ ਲਿਸਟਾਂ ਜਾਰੀ ਕੀਤੀਆਂ ਨੇ, ਦੋਹਾਂ ਲਿਸਟਾਂ ਦੇ ਵਿੱਚ ਪਾਰਟੀ ਜਿਹੜੇ ਪੰਜਾਬ ਮਾਮਲੇ ਦੇ ਕਨਵੀਨਰ ਨੇ ਸੁੱਚਾ ਸਿੰਘ ਛੋਟੇਪੁਰ, ਉਹ ਬਾਹਰ ਰਹੇ ਨੇ ਔਰ ਇੱਕ ਲਿਸਟ ਨੂੰ ਲੈ ਕੇ ਤਾਂ ਉਹਨਾਂ ਨੇ ਬਕਾਇਦਾ ਨਾਰਾਜ਼ਗੀ ਜਤਾਈ ਹੈ।
ਦੇਖੋ, ਨਾਰਾਜ਼ਗੀ, ਸਹਿਮਤੀ ਅਸਹਿਮਤੀ ਲੋਕਤੰਤਰ ਦਾ ਹਿੱਸਾ ਹੈ, ਉਹ ਕਿਸੇ ਨੂੰ ਵੀ ਹੋ ਸਕਦੀ ਹੈ। ਪਰਿਵਾਰਾਂ ਦੇ ਵਿੱਚ ਵੀ ਆਪਣੇ ਸਹਿਮਤੀਆਂ ਅਸਹਿਮਤੀਆਂ ਚੱਲਦੀਆਂ ਨੇ, ਬਹਿ ਕੇ ਨਿਬੇੜ ਲਿਆ ਜਾਂਦਾ। ਬਾਕੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਸੈਕੰਡ ਲਿਸਟ ਦੇ ਵਿੱਚ ਤਾਂ ਉਹਨਾਂ ਨੇ ਬਹਿਣਾ ਸੀ ਸਾਡੇ ਨਾਲ ਅੰਮ੍ਰਿਤਸਰ, ਪਰ ਬਾਬਾ ਬਕਾਲਾ ਰੱਖੜ ਪੁੰਨਿਆ ਦੇ ਮੇਲੇ ਦੇ ਜਾਮ ਦੇ ਵਿੱਚ ਉਹ ਤੇ ਗੁਰਪ੍ਰੀਤ ਘੁੱਗੀ ਹੋਰੀ ਉਹ ਉੱਥੇ ਸਟਕ ਹੋ ਗਏ, ਤਾਂ ਕਰਕੇ ਅਦਰਵਾਈਜ਼ ਕੋਈ ਇਸ ਤਰ੍ਹਾਂ ਦੀ ਨਾਰਾਜ਼ਗੀ ਨਹੀਂ।
ਭਗਵੰਤ ਇਲੈਕਸ਼ਨ ਲੜਨ ਦੀ ਤਿਆਰੀ ਕਰ ਰਿਹਾ ਪੰਜਾਬ 'ਚ?
ਮੈਂ ਤਾਂ ਤੁਹਾਨੂੰ ਕਿਹਾ, ਪਿਛਲੀ ਵਾਰ ਵੀ ਕਿਹਾ ਸੀ ਕਿ ਪਾਰਟੀ ਜਿੱਥੇ ਮੇਰੀ ਡਿਊਟੀ ਲਾਊਗੀ ਮੈਂ ਉੱਥੇ ਕੰਮ ਕਰੂੰਗਾ। ਜੇ ਪਾਰਟੀ ਨੂੰ ਇਹ ਮਹਿਸੂਸ ਹੋਊਗਾ ਕਿ ਭਗਵੰਤ ਮਾਨ ਨੂੰ ਵੀ ਐਮਐਲਏ ਦੀ ਸੀਟ ਲੜਾਉਣੀ ਚਾਹੀਦੀ ਹੈ ਔਰ ਜਿਹੜੀ ਮਰਜ਼ੀ ਜਿੱਥੋਂ ਮਰਜ਼ੀ ਲੜਾਉਣਾ ਚਾਹੁੰਦੇ ਨੇ, ਮੈਂ ਤਿਆਰ ਹਾਂ।
ਇਹ ਸਨ ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ, ਜਿਸ ਤਰੀਕੇ ਨਾਲ ਗੱਲ ਕਿਹਾ ਕਿ ਨਵਜੋਤ ਸਿੰਘ ਸਿੱਧੂ ਔਰ ਪਰਗਟ ਸਿੰਘ ਨੂੰ ਲੈ ਕੇ ਜੋ ਬਾਲ ਹੈ ਉਹ ਉਹਨਾਂ ਦੇ ਪਾਲੇ ਦੇ ਵਿੱਚ ਹੈ। ਆਮ ਆਦਮੀ ਪਾਰਟੀ ਨੇ ਦਰਵਾਜ਼ੇ ਉਹਨਾਂ ਲਈ ਖੁੱਲ੍ਹੇ ਨੇ। ਕਿਤੇ ਨਾ ਕਿਤੇ ਇਸ ਪੂਰੇ ਮਾਮਲੇ ਤੇ ਹਲੇ ਵੀ ਅਸਮੰਜਸ ਬਰਕਰਾਰ ਹੈ। ਸਰਬਜੀਤ ਸਿੰਘ, ABP Sanjha, Chandigarh.